ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਖਾਲਸਾ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਸ਼ਹੀਦ ਸਿੰਘ ਕਿਉਂ ਨਾਰਾਜ਼ ਹੋ ਜਾਂਦੇ ਹਨ ਤੇ ਉਹਨਾਂ ਦੇ ਨਾਰਾਜ਼ ਹੋਣ ਨਾਲ ਆਪਾਂ ਨੂੰ ਕੀ ਨੁਕਸਾਨ ਹੁੰਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਸ਼ਹੀਦ ਸਿੰਘ ਫੌਜਾਂ ਆਪਣੇ ਬੱਚਿਆਂ ਨਾਲ ਕਦੇ ਨਾਰਾਜ਼ ਨਹੀਂ ਹੁੰਦੀਆਂ, ਕਿਉਂਕਿ ਛੋਟੀਆਂ-ਮੋਟੀਆਂ ਗਲਤੀਆਂ ਉਹਨਾਂ ਦੇ ਬੱਚਿਆਂ ਤੋਂ ਹੁੰਦੀਆਂ ਰਹਿੰਦੀਆਂ ਹਨ। ਪਰ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਦੇ ਬੱਚੇ ਹੋ ਕੇ, ਆਪਾਂ ਸਿੱਖ ਹੋ ਕੇ ਕੁਝ ਐਦਾਂ ਦੀਆਂ ਕੁਤਾਹੀਆਂ ਕਰੀਏ ਜੋ ਕਿ ਆਪਣੇ ਧਰਮ ਤੋਂ ਬਾਹਰ ਹਨ, ਜੋ ਕਿ ਆਪਣੀ ਮਰਿਆਦਾ ਤੋਂ ਬਾਹਰ ਹਨ, ਤਾਂ ਫਿਰ ਸ਼ਹੀਦ ਸਿੰਘ ਆਪਣੇ ਨਾਲ ਨਾਰਾਜ਼ ਹੋ ਜਾਂਦੇ ਹਨ। ਤੇ ਉਹ ਕਿਹੜੀਆਂ ਕੁਤਾਹੀਆਂ ਹਨ, ਉਹ ਤੁਹਾਨੂੰ ਆਪਾਂ ਦੱਸ ਦਿੰਨੇ ਹਾਂ। ਸਭ ਤੋਂ ਪਹਿਲੇ ਸਾਧ ਸੰਗਤ ਜੀ, ਜੇਕਰ ਇੱਕ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀ ਜਿਨ੍ਹਾਂ ਅੰਮ੍ਰਿਤ ਛਕਿਆ ਹੋਇਆ ਹੈ, ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਦਾ ਜਾਪ ਨਹੀਂ ਕਰਦੇ ਤੇ ਗਲਤ ਕੰਮਾਂ ਵੱਲ ਲੱਗੇ ਹੋਏ ਹਨ। ਵੈਸੇ ਉਹ ਗੁਰੂ ਵਾਲੇ ਸਿੰਘ ਹਨ, ਉਹਨਾਂ ਨੇ ਗੁਰੂ ਦਾ ਨਾਮ ਲਿਆ ਏ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਗੁਰੂ ਨਾਲ ਇਹ ਵਾਅਦਾ ਕੀਤਾ ਏ ਕਿ ਅਸੀਂ ਅੰਮ੍ਰਿਤ ਵੇਲੇ ਉਸ ਉੱਠ ਕੇ ਕੇਸੀ ਇਸ਼ਨਾਨ ਕਰਕੇ ਨਿਤਨੇਮ ਕਰਾਂਗੇ ਤੇ ਕਿਸੇ ਦਾ ਵੀ ਬੁਰਾ ਨਹੀਂ ਕਰਾਂਗੇ, ਪਰ ਉਹ ਕੀਤੇ ਹੋਏ ਆਪਣੇ ਗੁਰੂ ਦੇ ਵਾਅਦੇ ਤੋਂ ਮੁੱਕਰ ਰਹੇ ਹਨ ਤੇ ਗਲਤ ਪਾਸੇ ਲੱਗ ਚੁੱਕੇ ਹਨ। ਦੂਸਰੀ ਬੇਨਤੀ ਸਾਧ ਸੰਗਤ ਜੀ, ਜਦੋਂ ਕੋਈ ਇੱਕ ਨਾਮ ਜਪਣ ਵਾਲੀ ਆਤਮਾ ਹੁੰਦੀ ਹੈ, ਉਸ ਦਾ ਆਪਾਂ ਦਿਲ ਦੁਖਾ ਦਿੰਨੇ ਹਾਂ ਜਾਣ ਬੁੱਝ ਕੇ। ਜੇਕਰ ਸਾਧ ਸੰਗਤ ਜੀ ਕੋਈ ਭੁਲੇਖੇ ਨਾਲ ਜਾਂ ਗਲਤੀ ਨਾਲ ਆਪਣੇ ਤੋਂ ਕੁਝ ਗਲਤੀ ਹੋ ਗਈ ਤਾਂ ਉਸ ਨੂੰ ਤਾਂ ਸ਼ਹੀਦ ਸਿੰਘ ਮਾਫ ਕਰ ਦਿੰਦੇ ਹਨ ਭੁੱਲ ਸਮਝ ਕੇ। ਪਰ ਜੇਕਰ ਸਾਧ ਸੰਗਤ ਜੀ ਆਪਾਂ ਜਾਣ ਬੁੱਝ ਕੇ ਕਿਸੇ, ਆਪਾਂ ਆਮ ਦੇਖਿਆ ਹੈ ਕਿ ਜਿਹੜੇ ਗੁਰਬਾਣੀ ਦਾ ਜਾਪ ਕਰਦੇ ਹਨ, ਕੁਝ ਲੋਕ ਉਹਨਾਂ ਦਾ ਬਹੁਤ ਮਜ਼ਾਕ ਉਡਾਉਂਦੇ ਹਨ, ਤਾਂ ਇੱਦਾਂ ਦੇ ਬੰਦਿਆਂ ਨਾਲ ਸ਼ਹੀਦ ਸਿੰਘ ਬਹੁਤ ਨਾਰਾਜ਼ ਹੁੰਦੇ ਹਨ। ਤੇ ਤੀਸਰੀ ਬੇਨਤੀ ਸਾਧ ਸੰਗਤ ਜੀ, ਸਾਧੂ ਸੰਤਾਂ ਦੀ ਨਿੰਦਿਆ ਕਰਨੀ। ਇਹ ਤਾਂ ਆਪਾਂ ਹਰ ਇੱਕ ਨੇ ਆਮ ਜਿਹਾ ਹੀ ਵੇਖਿਆ ਹੋਵੇਗਾ ਕਿ ਚਾਹੇ ਕੋਈ ਵੀ ਕਥਾ ਵਿਚਾਰ ਵਾਲਾ ਬਾਬਾ ਏ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਕਾਰ ਸੇਵਾ ਵਾਲੇ ਬਾਬੇ ਹਨ ਜਾਂ ਕੋਈ ਵੀ, ਉਹਨਾਂ ਨੂੰ ਅੱਜ ਕੱਲ੍ਹ ਹਰ ਇੱਕ ਬੰਦਾ ਕੁਝ ਨਾ ਕੁਝ ਕਹਿ ਦਿੰਦਾ ਹੈ ਕਿ ਇਹ ਪੈਸਾ ਖਾਂਦੇ ਨੇ ਜਾਂ ਇਹ ਇੱਦਾਂ ਕੰਮ ਕਰਦੇ ਨੇ, ਉਹਨਾਂ ਦੀ ਬਦਨਾਮੀ ਕਰਦੇ ਨੇ। ਪਰ ਸਾਧ ਸੰਗਤ ਜੀ, ਉਹ ਆਪਾਂ ਇਹ ਨਹੀਂ ਦੇਖਦੇ ਕਿ ਉਹ ਨਾਲ ਨਾਲ ਭਲਾ ਕਿੰਨਾ ਕਰ ਰਹੇ ਹਨ, ਸੇਵਾ ਕਿੰਨੀ ਕਰ ਰਹੇ ਹਨ।
ਇਸ ਲਈ ਉਹਨਾਂ ਦੀ ਆਪਾਂ ਨਿੰਦਿਆ ਕਰ ਦਿੰਦੇ ਹਾਂ। ਇਹ ਵੀ ਇਸ ਅਜਿਹਾ ਕਰਨ ਨਾਲ ਵੀ ਸ਼ਹੀਦ ਸਿੰਘ ਆਪਣੇ ਨਾਲ ਨਾਰਾਜ਼ ਹੋ ਜਾਂਦੇ ਹਨ। ਚੌਥੀ ਬੇਨਤੀ ਸਾਧ ਸੰਗਤ ਜੀ, ਜਦੋਂ ਆਪਾਂ ਕੋਈ ਵੀ ਅਬੋਰਸ਼ਨ ਕਰਵਾ ਦਿੰਦੇ ਹਾਂ ਗਰਭ ਵਿੱਚ, ਸਾਧ ਸੰਗਤ ਜੀ, ਉਹ ਗੁਰੂ ਵੱਲੋਂ ਦਿੱਤੀ ਹੋਈ ਦਾਤ ਹੁੰਦੀ ਹੈ ਤੇ ਆਪਾਂ ਅੱਜ ਕੱਲ੍ਹ ਆਮ ਕਰਕੇ ਹਸਪੀਟਲਾਂ ਦੇ ਵਿੱਚ ਇਹ ਕੰਮ ਕੀਤਾ ਜਾਂਦਾ ਹੈ। ਇਹ ਇੱਕ ਬਹੁਤ ਹੀ ਵੱਡਾ ਪਾਪ ਹੈ ਤੇ ਇਹ ਸਿੱਖ ਧਰਮ ਦੀ ਮਰਿਆਦਾ ਵਿੱਚ ਨਹੀਂ ਹੈ। ਇਸ ਲਈ ਸ਼ਹੀਦ ਸਿੰਘ ਫੌਜਾਂ ਅਜਿਹਾ ਕਰਨ ਵਾਲੇ ਆਪਦੇ ਸਿੱਖ ਨਾਲ ਬਹੁਤ ਨਾਰਾਜ਼ ਹੁੰਦੀਆਂ ਹਨ। ਪੰਜਵੀਂ ਬੇਨਤੀ ਸਾਧ ਸੰਗਤ ਜੀ, ਆਪਣੇ ਘਰ ਵਿੱਚ ਪੋਥੀਆਂ ਹਨ ਜਾਂ ਮਹਾਰਾਜ ਦਾ ਪ੍ਰਕਾਸ਼ ਹੈ, ਪਰ ਆਪਾਂ ਆਪਣੇ ਕੰਮਾਂ ਕਾਰਾਂ ਵਿੱਚ ਇੰਨੇ ਬਿਜ਼ੀ ਹੋ ਗਏ ਹਾਂ ਕਿ ਆਪਾਂ ਉਹਨਾਂ ਦੀ ਰੋਜ਼ਾਨਾ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਾਫ਼ ਸਫਾਈ ਨਹੀਂ ਕਰ ਰਹੇ। ਆਪਣੇ ਕੋਲ ਟਾਈਮ ਨਹੀਂ ਬਚਦਾ। ਆਪਾਂ ਸਿਰਫ ਆਉਂਦੇ ਹਾਂ, ਸਿਰ ਝੁਕਾਉਂਦੇ ਹਾਂ, ਆਪਣੀ ਅਰਦਾਸ ਬੇਨਤੀ ਕਰਦੇ ਹਾਂ ਤੇ ਆਪਾਂ ਉੱਥੋਂ ਚਲੇ ਜਾਂਦੇ ਹਾਂ। ਅਜਿਹਾ ਕਰਨ ਨਾਲ ਵੀ ਸ਼ਹੀਦ ਫੌਜਾਂ ਆਪਣੇ ਨਾਲ ਨਾਰਾਜ਼ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਜੇਕਰ ਆਪਣੇ ਘਰ ਵਿੱਚ ਪੋਥੀਆਂ ਦਾ ਪ੍ਰਕਾਸ਼ ਹੈ ਤਾਂ ਉਹਨਾਂ ਦੀ ਸੇਵਾ ਸੰਭਾਲ ਜ਼ਰੂਰ ਕਰੋ, ਨਹੀਂ ਤਾਂ ਉਹਨਾਂ ਪੋਥੀ ਸਾਹਿਬ ਨੂੰ ਗੁਰੂ ਘਰਾਂ ਦੇ ਵਿੱਚ ਭੇਟ ਕਰ ਆਓ ਤਾਂ ਜੋ ਉਹਨਾਂ ਦੀ ਉੱਥੇ ਸਾਂਭ ਸੰਭਾਲ ਚੰਗੀ ਤਰ੍ਹਾਂ ਹੋ ਸਕੇ। ਤੇ ਇੱਕ ਆਖਰੀ ਬੇਨਤੀ ਸਾਧ ਸੰਗਤ ਜੀ, ਜਿਹੜੇ ਸਿੱਖ ਹੋ ਹੋ ਕੇ ਸਿਆਣਿਆਂ ਕੋਲ ਜਾਂਦੇ ਹਨ ਤੇ ਜਾਦੂ ਟੂਣੇ ਕਰਦੇ ਹਨ ਜਾਂ ਕਿਸੇ ਤੇ ਕਰਵਾਉਂਦੇ ਹਨ, ਉਹ ਕਦੇ ਵੀ ਗੁਰੂ ਦੀ ਮਰਿਆਦਾ ਵਿੱਚ ਨਹੀਂ ਰਹਿੰਦੇ। ਸੋ ਸਾਧ ਸੰਗਤ ਜੀ, ਅਜਿਹੇ ਲੋਕਾਂ ਨਾਲ ਵੀ, ਅਜਿਹੇ ਬੰਦਿਆਂ ਨਾਲ ਵੀ ਵਾਹਿਗੁਰੂ ਦਾ ਕੋਈ ਕਿਰਪਾ ਨਹੀਂ ਹੁੰਦੀ ਤੇ ਸ਼ਹੀਦ ਸਿੰਘ ਉਹਨਾਂ ਤੇ ਬਹੁਤ ਨਾਰਾਜ਼ ਹੁੰਦੇ ਹਨ। ਜੇਕਰ ਇੱਕ ਵਾਰ ਆਪਣੇ ਨਾਲ ਸ਼ਹੀਦ ਸਿੰਘ ਨਾਰਾਜ਼ ਹੋ ਗਏ ਤੇ ਇਹ ਮੌਜ ਵਾਲੀਆਂ ਫੌਜਾਂ ਸਾਧ ਸੰਗਤ ਜੀ ਮਨਾਉਣੀਆਂ ਸੌਖੀਆਂ ਨਹੀਂ ਹਨ। ਇਹ ਬਹੁਤ ਕਿਰਪਾ ਹੋਵੇਗੀ, ਬਹੁਤ ਆਪਾਂ ਨਾਮ ਦਾ ਦਾਨ ਲਵਾਂਗੇ, ਬਹੁਤ ਮਾਫੀਆਂ ਮੰਗਾਂਗੇ, ਤਾਂ ਹੀ ਇਹ ਆਪਣੇ ਨਾਲ ਆਪਣੀ ਨਾਰਾਜ਼ਗੀ ਦੂਰ ਕਰਨਗੇ ਤੇ ਆਪਣੇ ਤੇ ਕਿਰਪਾ ਕਰਨਗੇ। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਆਪਾਂ ਇਹਨਾਂ ਗਲਤੀਆਂ ਤੋਂ ਬਚੀਏ, ਆਪਣੇ ਤੇ ਵਾਹਿਗੁਰੂ ਦੀ ਤਾਂ ਜੋ ਕਿਰਪਾ ਹੀ ਰਹੇ, ਕਦੇ ਵੀ ਵਾਹਿਗੁਰੂ ਉਹ ਪਰਮਾਤਮਾ ਆਪਣੇ ਨਾਲ ਨਾਰਾਜ਼ ਨਾ ਹੋਵੇ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ।